ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹਰਚੋਵਾਲ ਵਿਖੇ ਜ਼ੋਨਲ ਪੱਧਰ ਦੀਆਂ ਖੇਡਾਂ ਦਾ ਸ਼ੁਭਾਰੰਭ ਹੋਇਆ। ਇਸ ਮੌਕੇ ਜ਼ੋਨ ਦੇ ਬਾਈ ਤੋਂ ਵੱਧ ਸਕੂਲ ਦੇ ਬੱਚਿਆਂ ਨੇ ਭਾਗ ਲਿਆ। ਇਸ ਮੌਕੇ ਵਾਲੀਬਾਲ, ਕਬੱਡੀ ਅਤੇ ਹੋਰ ਕਈ ਮੁਕਾਬਲੇ ਕਰਵਾਏ ਗਏ। ਉਦਘਾਟਨ ਸਮਾਰੋਹ ਵਿਖੇ ਬਲਾਕ ਨੋਡਲ ਅਫਸਰ ਵਿਜੇ ਕੁਮਾਰ ਅਤੇ ਰਾਮ ਲਾਲ ਨੇ ਸ਼ਿਰਕਤ ਕੀਤੀ। ਪ੍ਰਿੰਸੀਪਲ ਲਖਵਿੰਦਰ ਸਿੰਘ ਨੇ ਆਏ ਮਹਿਮਾਨਾਂ ਦਾ ਧੰਨਵਾਦ ਕੀਤਾ। ਬੱਚਿਆਂ ਲਈ ਲੰਗਰ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਸੀ।
ਇੱਥੇ ਸ਼ੁਰੂ ਹੋ ਰਿਹਾ, ਉਹਦੇ ਬਾਰੇ ਕੀ ਜਾਣਕਾਰੀ?
ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਕੋਲ ਇੱਥੇ ਆਏ ਹੋਏ ਮਹਿਮਾਨਾਂ ਨੂੰ ਜਿੱਥੇ ਕਿ ਅਸੀਂ welcome ਕਰਦੇ ਹਾਂ, ਉੱਥੇ ਨਾਲ ਹੀ ਮੈਂ ਇਹ ਉਪਰਾਲਾ ਜੋ ਕਿ ਸਰਕਾਰ ਵੱਲੋਂ ਜਿਹੜਾ ਪਹਿਲਾਂ ਤੋਂ ਹੀ ਜ਼ੋਨਲ ਗੇਮ ਜਿਹੜੀਆਂ ਜਿਹੜੀਆਂ ਸਟਾਰਟ ਕੀਤੀਆਂ ਡੀਓ ਸੈਕੰਡਰੀ ਦੇ ਹੁਕਮਾਂ ਅਨੁਸਾਰ ਔਰ ਪੰਜਾਬ ਸੀ ਐਮ ਔਰ ਈ ਐਮ ਦੇ ਹੁਕਮਾਂ ਅਨੁਸਾਰ, ਉਹਨਾਂ ਨੂੰ ਹੀ ਅੱਜ ਪੱਚੀ ਸੱਤ ਚੌਵੀ ਨੂੰ ਹਰਚੋਵਾਲ ਜ਼ੋਨ ਦੀਆਂ ਜਿਹੜੀਆਂ ਗੇਮਾਂ ਸੀ, ਉਹਨਾਂ ਨੂੰ ਉਨੱਤੀਆਂ ਗੇਮਾਂ ਜਿਹੜੀਆਂ ਸੀ ਉਹਨਾਂ ਨੂੰ ਸਟਾਰਟ ਕੀਤਾ, ਜਿਸ ਵਿੱਚ ਅੱਜ ਪਹਿਲੇ ਦਿਨ ਵਾਲੀਬਾਲ ਜਾਂ ਹੈਮਰ ਥਰੋ ਜਾਂ ਵੱਖ-ਵੱਖ ਜਿਹੜੇ ਸਾਡੇ ਕੋਲ ਸੀ ਸਪੋਰਟ ਨਾਲ ਸੰਬੰਧਿਤ ਜਿਹੜੇ ਸੀ ਉਹ ਮੁਕਾਬਲੇ ਹੋਏ। ਇਹਦੇ ਵਿੱਚ ਤੀਹ ਤੋਂ ਵੱਧ ਜਿਹੜੀਆਂ ਟੀਮਾਂ ਤੇ ਡੇਢ ਸੌ ਤੋਂ ਵੱਧ ਬੱਚਾ ਜਿਹੜਾ ਸਾਡੇ ਕੋਲ ਸੀ ਉਹ ਹਾਜ਼ਰ ਹੋਇਆ। ਹਰਚੋਵਾਲ ਜ਼ੋਨ ਦੇ ਵਿੱਚ ਜਿੰਨੇ ਵੀ ਸਾਡੇ ਕੋਲ ਕਾਦੀਆਂ ਦੇ ਨਾਲ ਰਿਲੇਟਡ ਸਕੂਲ ਪੈਂਦੇ ਨੇ, ਉਹਨਾਂ ਦੇ ਸਾਰੇ ਹੀ ਅਧਿਆਪਕ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਉਹਨਾਂ ਨੂੰ ਵਧਾਈ ਦਿੰਦਾ ਇਸ ਅੱਜ ਦੇ ਸਾਡੇ ਕੋਲ ਆਗਾਜ਼ ਗੇਮ ਜਿਹੜੀ ਜ਼ੋਨਲ ਗੇਮਸ ਹੈ ਉਹਨਾਂ ਦੇ ਆਗਾਜ਼ ਵਾਸਤੇ, ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਔਰ ਬੱਚਿਆਂ ਨੂੰ ਇਹ ਜਿਹੜੀ ਆ ਅਪੀਲ ਕਰਦਾ ਕਿ ਇਹਨਾਂ ਗੇਮਾਂ ਦੇ ਵਿੱਚ ਅਗਾਂਹ ਤੋਂ ਅੱਗੇ ਤੋਂ ਵੱਧ ਤੋਂ ਵੱਧ ਹਿੱਸਾ ਲਓ, ਨਸ਼ਿਆਂ ਤੋਂ ਦੂਰ ਰਹੋ ਤੇ ਆਪਣੇ ਸਮਾਜ ਨੂੰ ਵਧੀਆ ਸਿਰਜਣਾ ਜਿਹੜੀ ਆ ਉਹ ਇੱਕ ਜਿਹੜੀ ਆ ਬਹੁਤ
ਇਹਦੇ ਵਿੱਚ ਸਿਰਫ ਸਰਕਾਰੀ ਸਕੂਲ ਹੀ ਨੇ ਕਿ ਪ੍ਰਾਈਵੇਟ ਸਕੂਲ ਨੇ?
ਇਹਦੇ ਵਿੱਚ ਸਰ ਸਾਰੇ ਹੀ ਸਕੂਲ ਨੇ, ਜਿਨ੍ਹਾਂ ਜਿਨ੍ਹਾਂ ਨੇ ਸਾਡੇ ਕੋਲ ਸਪੋਰਟਸ ਫੰਡ ਜਾਂ ਅਮਲਗਾਮੇਟਡ ਫੰਡ ਦੀ ਜਿਹੜੀ ਸਲਿੱਪ ਹੈ ਉਹ ਕਟਾਈ ਹੋਊਗੀ, ਉਹ ਸਾਰੇ ਹੀ ਸਰਕਾਰੀ ਔਰ ਪ੍ਰਾਈਵੇਟ ਸਕੂਲ ਜਿਹੜੇ ਉਹ ਪਾਰਟੀਸਪੇਟ ਜਿਹੜੇ ਉਹ ਕਰ ਸਕਦੇ ਆ। ਕਿਸੇ ਵੀ ਸਕੂਲ ਨੂੰ ਆਪਾਂ ਵੱਧ ਤੋਂ ਵੱਧ ਸਕੂਲਾਂ ਨੂੰ ਅਪਲਾਈ ਕਰਾਉਣ ਦੀ ਜਿਹੜੀ ਕੋਸ਼ਿਸ਼ ਜਿਹੜੀ ਕੀਤੀ ਹੈ, ਅਪੀਅਰ ਕਰਾਉਣ ਦੀ ਕੋਸ਼ਿਸ਼।